ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪੰਜ ਭੂਤਕ ਚੋਲਾ ਤਿਆਗਣ ਦਾ ਸਮਾਂ ਆ ਗਿਆ। ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਚੋਲਾ ਤਿਆਗਣਾ ਹੈ ਤੇ ਬਹਾਨਾ ਕੀ ਬਣਦਾ, ਧਿਆਨ ਦਿਓ। ਬੜੇ ਹੀ ਉੱਘੇ ਵਿਦਵਾਨ, ਸੰਤ ਵੀ ਤੇ ਵਿਦਵਾਨ ਵੀ, ਡਾਕਟਰ ਭਾਈ ਵੀਰ ਸਿੰਘ ਜੀ, ਜਿਨ੍ਹਾਂ ਦੀਆਂ ਲਿਖਤਾਂ ਪੜ੍ਹ ਕੇ ਕਈ ਮਨਮੁਖ ਗੁਰਮੁਖ ਹੋ ਨਿਬੜੇ। ਉਹ ਲਿਖਦੇ ਨੇ ਵੀ ਅਸੀਂ ਇੱਕ ਪੁਰਾਤਨ ਪੋਥੀ ਚਤਰਯੁਗੀ ਦੀ ਨਜ਼ਰਸ਼ਾਨੀ ਕੀਤੀ ਹੈ। ਉਹਦੇ ਵਿੱਚ ਜਿਹੜੇ ਪਠਾਣਾ ਨੇ ਗੁਰਾਂ ਤੇ ਖੰਜਰ ਚਲਾਇਆ ਏ, ਉਹ ਸਰਹੰਦੀ ਪਠਾਨ ਕਰਕੇ ਲਿਖੇ ਗਏ ਨੇ, ਭਾਵ ਸਰਹੰਦ ਤੋਂ ਆਏ ਹੋਏ ਪਠਾਨ, ਵਜ਼ੀਰ ਖਾਂ ਦੇ ਭੇਜੇ ਹੋਏ ਪਠਾਨ। ਸੋਚਣਾ ਤੇ ਪਵੇਗਾ ਨਾ, ਵਜ਼ੀਰ ਖਾਨ ਹੀ ਤੇ ਹੈ ਜਿਹਨੂੰ ਗੁਰੂ ਗੋਬਿੰਦ ਸਿੰਘ ਦੀ ਸ਼ਖਸੀਅਤ ਜਿਹੜੀ ਹੈ ਕੰਡੇ ਵਾਂਗ ਚੁੱਭਦੀ ਹੈ। ਇਹ ਉਹੀ ਸੂਬਾ ਸਰਹੰਦ ਹੈ ਜਿਹਨੇ ਬਾਈ ਧਾਰੀਏ ਰਾਜੇ ਭੀਮ ਚੰਦ ਹੋਣਾ ਦੇ ਨਾਲ ਰਲ ਕੇ ਆਨੰਦਾਂ ਦੀ ਪੁਰੀ ਗੁਰਾਂ ਦੇ ਪਾਸੋਂ ਖੋਹੀ, ਅਨੰਦਪੁਰ ਨੂੰ ਤਬਾਹ ਕਰ ਦਿੱਤਾ। ਗੁਰਾਂ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਚਮਕੌਰ ਦੀ ਗੜੀ ਸ਼ਹੀਦ ਕੀਤੇ। ਛੋਟੇ ਸਾਹਿਬਜ਼ਾਦਿਆਂ ਨੂੰ ਬਾਬੇ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਸਰਹੰਦ ਨੀਹਾਂ ਵਿੱਚ ਚਿਣ ਦਿੱਤਾ। ਇਹ ਉਹੀ ਵਜ਼ੀਰ ਖਾਂ ਹੈ ਜਿਨੇ ਚਮਕੌਰ ਦੀ ਜੰਗ ਤੋਂ ਬਾਅਦ ਬਚੇ ਖੁਚੇ ਸਿੰਘਾਂ ਦੇ ਕੰਨ ਕੱਟੇ, ਜ਼ੁਬਾਨਾਂ ਕੱਟੀਆਂ, ਅੰਗ ਕੱਟੇ ਔਰ ਇਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਮੌਤ ਦੇ ਮੂੰਹ ਵਿੱਚ ਪਾ ਕੇ ਛੱਡ ਦਿੱਤਾ ਵੀ ਤੜਪ ਕੇ ਮਰਨਗੇ। ਇਹ ਉਹੀ ਵਜ਼ੀਰ ਖਾਂ ਹੈ ਜਿਨੇ ਜ਼ੁਲਮਾਂ ਦੇ ਪਹਾੜ ਸਿੱਖਾਂ ਤੇ ਢਾਏ। ਕਦੇ ਤੁਸੀਂ ਸਕੈਚ ਆਫ the Sikhs ਪੜ੍ਹੋਗੇ ਨਾ, ਜੌਨ ਮੈਲਕਮ ਦੀ ਲਿਖੀ ਹੋਈ ਪੁਸਤਕ ਹੈ, ਉਹਦੇ 'ਚ ਜ਼ੁਲਮਾਂ ਦਾ ਜ਼ਿਕਰ ਮਿਲਦਾ ਹੈ। ਜਦੋਂ ਔਰੰਗਜ਼ੇਬ ਦਾ ਹੁਕਮ ਹੋ ਗਿਆ ਵੀ ਗੁਰੂ ਗੋਬਿੰਦ ਸਿੰਘ ਖੁਦਾ ਪ੍ਰਸਤ ਨੇ, ਇਹਨਾਂ ਨੂੰ ਕੋਈ ਤੰਗ ਨਾ ਕਰੇ, ਫੇਰ ਵੀ ਇਸ ਬੰਦੇ ਨੇ ਫੌਜ ਭੇਜ ਕੇ ਮੁਕਤਸਰ ਜੰਗ ਲੜੀ ਹੈ। ਖਿਦਰਾਣੇ ਦੀ ਢਾਬ ਤੇ ਗੁਰਾਂ ਤੇ ਹਮਲਾ ਕੀਤਾ ਹੈ। ਇੱਥੋਂ ਉਹਦੀ ਨੀਅਤ ਸਾਫ਼ ਹੈ ਵੀ ਗੁਰਾਂ ਨੂੰ ਕੌਣ ਕਤਲ ਕਰਨਾ ਚਾਹੁੰਦਾ ਹੈ। ਹੁਣ ਮਹਾਰਾਜ ਨੰਦੇੜ ਦੀ ਧਰਤੀ ਤੇ ਟਿਕੇ ਹੋਏ ਨੇ। ਇਹ ਜਾਣਦਾ ਹੈ ਵਜ਼ੀਰ ਖਾਂ ਵੀ ਬਹਾਦਰ ਸ਼ਾਹ ਨਾਂਦੇੜ ਹੈ। ਜਿਵੇਂ ਜਹਾਂਗੀਰ ਨੇ ਗੁਰੂ ਅਰਜਨ ਸਾਹਿਬ ਨੂੰ ਤਸੀਹੇ ਦੇ ਕੇ ਸ਼ਹੀਦ ਕਰਨ ਵਾਲੇ ਚੰਦੂ ਨੂੰ ਗੁਰੂ ਹਰਗੋਬਿੰਦ ਸਾਹਿਬ ਦੇ ਹਵਾਲੇ ਕਰਕੇ ਆਪ ਸੁਰਖਰੂ ਹੋਣਾ ਕੀਤਾ ਸੀ, ਆਪ ਮਾਫੀ ਮੰਗ ਲਈ ਸੀ।
ਤੇ ਚੰਦੂ ਨੂੰ ਫਿਰ ਨੱਥ ਪਾ ਕੇ ਸਿੱਖਾਂ ਨੇ ਧੂ ਧੂ ਕੇ ਮਾਰਿਆ ਸੀ। ਕਿਧਰੇ ਬਹਾਦਰ ਸ਼ਾਹ ਔਰੰਗਜ਼ੇਬ ਦੀਆਂ ਗਲਤੀਆਂ ਤੇ ਪਰਦਾ ਪਾਉਣ ਦੇ ਲਈ ਮੈਨੂੰ ਹਵਾਲੇ ਕਰ ਦਵੇ ਗੁਰੂ ਗੋਬਿੰਦ ਸਿੰਘ ਦੇ, ਤੇ ਮੇਰਾ ਚੰਦੂ ਵਾਲਾ ਹੀ ਗੁਰੂ ਹਾਲ ਕਰੇ, ਬੜੀ ਮੁਸ਼ਕਲ ਹੋਵੇਗੀ। ਇਸ ਤੋਂ ਪਹਿਲਾਂ ਕਿ ਉਹ ਦਿਨ ਆਵੇ ਮੈਨੂੰ ਹਵਾਲੇ ਕੀਤਾ ਜਾਵੇ ਗੁਰਦੇਵ ਦੇ, ਮੈਂ ਗੁਰੂ ਨੂੰ ਹੀ ਰਸਤੇ ਚੋਂ ਹਟਾ ਦਾਂ। ਇਹ ਸੋਚ ਸੀ ਵਜ਼ੀਰ ਖਾਨ ਦੀ। ਸੋ ਇਹਨੇ ਫਿਰ ਉੱਥੇ ਜ਼ਿਕਰ ਮਿਲਦਾ ਹੈ ਵੀ ਦੋ ਬੰਦੇ ਚੁਣੇ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਕਤਲ ਕਰਵਾਉਣ ਦੇ ਲਈ। ਹੁਣ ਤੁਸੀਂ ਧਿਆਨ ਦਿਓ, ਉਹ ਦੋ ਬੰਦੇ ਕਿਹੜੇ ਨੇ। ਵਜ਼ੀਰ ਖਾਨ ਨੇ ਪਹਿਲਾ ਜਿਹੜਾ ਬੰਦਾ ਚੁਣਿਆ ਹੈ ਪੈਂਦੇ ਖਾਂ ਦਾ ਪੋਤਰਾ ਗੁਲ ਖਾਂ। ਪੈਂਦੇ ਖਾਂ ਉਹ ਜਿਹਨੂੰ ਪਾਲਿਆ ਗੁਰੂ ਹਰਗੋਬਿੰਦ ਸਾਹਿਬ ਨੇ ਤੇ ਨਮਕ ਹਰਾਮੀ ਬਣ ਕੇ ਸ਼ਾਹਜਹਾਨ ਵੱਲੋਂ ਗੁਰੂ ਹਰਗੋਬਿੰਦ ਸਾਹਿਬ ਤੇ ਇਹਨੇ ਹਮਲਾ ਕੀਤਾ ਤੇ ਗੁਰਾਂ ਹੱਥੋਂ ਮਾਰਿਆ ਗਿਆ। ਗੁਲ ਖਾਂ ਨੂੰ ਵਜ਼ੀਰ ਖਾਂ ਕਹਿੰਦਾ, ਤੇਰੇ ਦਾਦੇ ਪੈਂਦੇ ਖਾਂ ਨੂੰ ਗੁਰੂ ਗੋਬਿੰਦ ਸਿੰਘ ਦੇ ਦਾਦੇ ਗੁਰੂ ਹਰਗੋਬਿੰਦ ਨੇ ਮਾਰਿਆ, ਬਦਲਾ ਲੈਣ ਦਾ ਸਮਾਂ ਹੈ, ਤੇ ਜੇ ਗੁਰੂ ਗੋਬਿੰਦ ਸਿੰਘ ਦਾ ਕਤਲ ਕਰ ਦਵੇਂ ਤਖਤ ਵੀ ਮਿਲੇਗਾ, ਦੌਲਤਾਂ ਸ਼ੌਹਰਤਾਂ ਵੀ ਮਿਲਣਗੀਆਂ। ਤੇ ਦੂਸਰਾ ਜਿਹੜਾ ਨਾਲ ਚੁਣਿਆ ਗਿਆ ਕਰਿੰਦਾ ਉਹ ਸੀ ਅਤੁੱਲਾ ਖਾਂ। ਦੋਵਾਂ ਨੂੰ ਭੇਜ ਦਿੱਤਾ। ਇਹ ਪੁੱਛ ਲੈਂਦੇ ਲੈਂਦੇ ਨੰਦੇੜ ਪਹੁੰਚੇ ਨੇ। ਹੁਣ ਦੋਵੇਂ ਸਮੇਂ ਗੁਰਦੇਵ ਦੇ ਦਰ ਤੇ ਦੀਵਾਨ ਲੱਗਦਾ ਸੀ। ਮਹਾਰਾਜ ਸੰਧਿਆ ਦੇ ਦੀਵਾਨਾਂ ਤੋਂ ਬਾਅਦ ਤੰਬੂ ਵਿੱਚ ਜਾ ਕੇ ਆਰਾਮ ਫਰਮਾਉਂਦੇ ਸਨ। ਮਹਾਰਾਜ ਉੱਥੇ ਜਾ ਕੇ ਆਸਣ ਤੇ ਟਿਕ ਗਏ। ਜਦੋਂ ਤੁਸੀਂ ਕਵੀ ਸੈਨਾਪਤ ਨੂੰ ਪੜ੍ਹੋ ਨਾ, ਇਹ ਸਭ ਤੋਂ ਪੁਰਾਤਨ ਹਵਾਲਾ ਹੈ ਨੰਦੇੜ ਦੇ ਇਸ ਕੌਤਕ ਬਾਬਤ। ਕੋਈ ਸਤਾਰਾਂ ਸੌ ਅਠਾਨਵੇਂ ਬਿਕਰਮੀ ਤੋਂ ਪਹਿਲਾਂ ਦੀ ਇਹ ਰਚਨਾ ਹੈ ਔਰ ਇਹ ਗ੍ਰੰਥ ਅਕਾਲੀ ਕੌਰ ਸਿੰਘ ਜੀ ਨੇ ਛਪਵਾਇਆ ਸੀ, ਬਾਅਦ ਵਿੱਚ ਉਲੱਥੇ ਤੋਂ ਛਾਪਣਾ ਕੀਤਾ। ਉੱਥੇ ਜ਼ਿਕਰ ਮਿਲਦਾ ਹੈ ਸ੍ਰੀ ਗੁਰੂ ਸ਼ੋਭਾ ਵਿੱਚ, ਨਹੀਂ ਸਿੰਘ ਕੋਈ ਤਹਾਂ ਪਾਸ ਔਰੇ, ਰਹੇ ਏਕ ਹੀ ਊਂਗ ਸੋਈ ਗਇਓ ਰੇ। ਇੱਕ ਸਿੰਘ ਪਹਿਰੇ ਤੇ ਬਾਕੀ ਆਰਾਮ ਫਰਮਾਉਣ ਚਲੇ ਗਏ। ਕਹਿੰਦੇ ਉਹਦੀ ਵੀ ਅੱਖ ਲੱਗ ਗਈ। ਇਤੇ ਮੈਂ ਪ੍ਰਭੂ ਆਪ ਬਿਸਰਾਮ ਲੀਨਾ, ਗਹੀ ਦੁਸ਼ਟ ਜਮਦਾਰ ਉਰਵਾਰ ਕੀਨਾ। ਗੁਰਦੇਵ ਆਰਾਮ ਫਰਮਾਉਣ ਲੱਗੇ। ਉਹ ਜਿਹੜੇ ਪਠਾਨ ਨੇ ਇੱਕ ਬਾਹਰ ਰੁਕ ਗਿਆ, ਇੱਕ ਅੰਦਰ ਆਇਆ ਤੇ ਉਸਨੇ ਫਿਰ ਉਠਾ ਕਰਕੇ ਖੰਜਰ ਗੁਰਦੇਵ ਤੇ ਵਾਰ ਕੀਤਾ।
ਕੀਓ ਵਾਰ ਐਸਾ ਕਿ ਦੂਜਾ ਲਗਾਇਓ, ਲਗੇ ਔਰ ਕੇ ਆਪਣਾ ਵਾਰ ਲਾਇਓ। ਕੀਓ ਵਾਰ ਏਕੋ ਨਹੀਂ ਔਰ ਕੀਨਾ, ਲਿਆ ਮਾਰ ਕੈ ਦੁਸ਼ਟ ਜਾਣੇ ਨਾ ਦੀਨਾ। ਮਹਾਰਾਜ ਦੀ ਵੱਖੀ ਵਿੱਚ ਖੰਜਰ ਮਾਰਿਆ ਉਸਨੇ, ਤੇ ਜਦੋਂ ਵਾਰ ਹੋਇਆ, ਇਸ ਤੋਂ ਪਹਿਲਾਂ ਕਿ ਦੂਜਾ ਵਾਰ ਕਰਦਾ, ਗੁਰਦੇਵ ਨੇ ਤਲਵਾਰ ਦੇ ਨਾਲ ਐਸਾ ਵਾਰ ਕੀਤਾ, ਇਹਦੇ ਧੜ ਨਾਲੋਂ ਸਿਰ ਜੁਦਾ ਹੋ ਗਿਆ। ਜਦੋਂ ਸਿਰ ਜੁਦਾ ਹੋਇਆ, ਜਿਹੜਾ ਅਤੁੱਲਾ ਖਾਂ ਬਾਹਰ ਸੀ, ਰੌਲਾ ਪਿਆ। ਜਦੋਂ ਪਾਤਸ਼ਾਹ ਨੇ ਆਵਾਜ਼ ਦਿੱਤੀ, ਉਹਨੂੰ ਸਿੰਘਾਂ ਨੇ ਘੇਰ ਕੇ ਮਾਰ ਦਿੱਤਾ। ਦੋਨਾਂ ਦੁਸ਼ਟਾਂ ਦਾ ਖਾਤਮਾ ਹੋ ਗਿਆ, ਦੋਵੇਂ ਮਿਟ ਗਏ। ਸਿੰਘ ਭੱਜੇ ਗਏ, ਹਕੀਮ ਸੱਦ ਕੇ ਲਿਆਂਦਾ, ਉਹਨੇ ਜ਼ਖਮ ਸਾਫ਼ ਕਰਕੇ ਟਾਂਕੇ ਲਾ ਦਿੱਤੇ। ਜਦੋਂ ਬਹਾਦਰ ਸ਼ਾਹ ਬਾਦਸ਼ਾਹ ਨੂੰ ਪਤਾ ਲੱਗਾ, ਉਹਨੇ ਆਪਣੇ ਅੰਗਰੇਜ਼ ਜ਼ਰਾਹਾ ਨੂੰ ਭੇਜਿਆ, ਫਿਜ਼ੀਸ਼ੀਅਨ ਨੂੰ ਭੇਜਿਆ। ਉਹਨੇ ਆ ਕੇ ਵੀ ਗੁਰਾਂ ਦਾ ਇਲਾਜ ਕੀਤਾ, ਜ਼ਖਮ ਭਰ ਗਿਆ। ਤੇ ਹੁਣ ਜਿਹੜਾ ਜ਼ਖਮ ਟੰਕਿਆਂ ਸਹਿਤ ਹੋਵੇ, ਉਹ ਉੱਤੋਂ ਤੇ ਭਰ ਜਾਂਦਾ, ਵਿੱਚੋਂ ਹਰਾ ਰਹਿੰਦਾ ਕੁਝ ਸਮਾਂ। ਗੁਰਦੇਵ ਤਖਤ ਤੇ ਬੈਠੇ ਸੰਗਤਾਂ ਨੂੰ ਦਰਸ਼ਨ ਦੇ ਰਹੇ ਸਨ। ਸਾਹਮਣੇ ਕਠੋਰ ਧਨੁੱਖ ਪਿਆ ਸੀ, ਸ਼ਸਤਰ ਕੋਲ ਹੀ ਹੁੰਦੇ ਸਨ। ਯਹ ਹਮਾਰੇ ਪੀਰ, ਪੀਰ ਆਖਿਆ ਗੁਰਾਂ ਸ਼ਸਤਰਾਂ ਨੂੰ। ਉਹਦਾ ਕਾਰਨ ਹੈ ਪ੍ਰਮਾਤਮਾ ਜਿਹੜਾ ਹੈ ਨਾ, ਪੀਰਾਨ ਪੀਰ, ਉਹਦੇ ਹੱਥ ਵਿੱਚ ਸਾਡਾ ਜਨਮ ਤੇ ਮਰਨ ਹੈ। ਤੇ ਜਦੋਂ ਸ਼ਸਤਰ ਹੱਥ ਵਿੱਚ ਹੋਵੇ, ਇਹ ਜੀਵਨ ਦਾਨ ਦੇ ਵੀ ਸਕਦਾ ਤੇ ਜੀਵਨ ਲੈ ਵੀ ਸਕਦਾ। ਜਨਮ ਤੇ ਮਰਨ ਦੀ ਖੇਡ ਸ਼ਸਤਰ ਦੇ ਹੱਥ ਵਿੱਚ ਹੈ। ਤੋ ਪੀਰ ਦਾ ਰੂਪ ਹੈ, ਅਕਾਲ ਦੇ ਰੂਪ ਨੇ। ਹੁਣ ਉਮਰਾਵ ਹਾਕਮ ਕੁਝ ਦਰਸ਼ਨਾਂ ਲਈ ਆਏ ਤੇ ਸੋਚਦੇ ਨੇ ਵੀ ਏਡਾ ਵੱਡਾ ਧਨੁੱਖ ਕੌਣ ਚੁੱਕਦਾ ਆਵੇਗਾ। ਸੁਣਿਆ ਸੀ ਸ਼੍ਰੀ ਰਾਮਚੰਦਰ ਮਹਾਰਾਜ ਦਾ ਧਨੁੱਖ ਬੜਾ ਕਠੋਰ ਸੀ, ਪਰ ਇਹ ਉਹਦੇ ਨਾਲੋਂ ਧਨੁੱਖ ਵੱਡਾ ਜਾਪਦਾ ਹੈ। ਕਿਹੜਾ ਹੈ ਜਿਹੜਾ ਇਹਦੇ ਤੇ ਚਿੱਲਾ ਪਾ ਦੇਵੇ? ਤੇ ਚਿੱਲਾ ਪਾ ਕੇ ਇਹਨੂੰ ਚਲਾਉਣਾ ਤੇ ਉਦੋਂ ਵੀ ਔਖਾ ਹੈ। ਹੋ ਸਕਦਾ ਹੈ ਗੁਰੂ ਨੇ ਪ੍ਰਭਾਵ ਪਾਉਣ ਦੇ ਲਈ, ਇਹ ਬੜਾ ਸੂਰਬੀਰ ਹੈ, ਦਿਖਾਵੇ ਮਾਤਰ ਇਹਨੂੰ ਸਾਹਮਣੇ ਰੱਖਿਆ ਹੈ ਤੇ ਲੋਕ ਪ੍ਰਭਾਵ ਕਬੂਲਣ ਵੀ ਗੁਰੂ ਵਰਗਾ ਤੇ ਕੋਈ ਸੂਰਮਾ ਹੀ ਹੈ ਨਹੀਂ ਹੈ, ਵੀ ਏਡੇ ਕਠੋਰ ਧਨੁੱਖ ਦੇ ਨਾਲ ਜੰਗ ਲੜਨ ਵਾਲਾ। ਇਹ ਦੰਭ ਹੈ, ਪਖੰਡ ਹੈ, ਵਿਖਾਵਾ ਹੈ। ਇਹ ਮਨ ਦਾ ਫੁਰਨਾ ਸੀ ਹਾਕਮਾਂ ਅੱਗੇ। ਤੇ ਗੁਰੂ ਕੌਣ ਹੈ? ਬਿਨ ਬੋਲਿਆ ਸਭ ਕਿਛ ਜਾਣਦਾ। ਅੰਦਰ ਦੀ ਜਾਣਨ ਵਾਲੇ ਗੁਰਦੇਵ ਸੋਚੀਂ ਪੈ ਗਏ, ਕਹਿੰਦੇ ਇਹਨਾਂ ਦੇ ਅੰਦਰ ਫੁਰਨਾ ਜੋ ਆਇਆ ਹੈ, ਜੇ ਧਨੁਖ ਦੇ ਉੱਤੇ ਚਿੱਲਾ ਨਾ ਚਾੜਿਆ ਤੇ ਇਹ ਇਸੇ ਸ਼ੰਕੇ ਵਿੱਚ ਜਾਣਗੇ ਵੀ ਚੌਦਾਂ ਜੰਗਾਂ ਵੀ ਕਿੱਥੇ ਗੁਰਦੇਵ ਨੇ ਮੁਗਲੀਆ ਸਲਤਨਤ ਬਾਈ ਧਾਰ ਦੇ ਰਾਜਿਆਂ ਤੋਂ ਜਿੱਤੀਆਂ ਹੋਣੀਆਂ ਨੇ। ਇਹ ਵਾਧੂ ਦੀਆਂ ਬਾਤਾਂ ਨੇ, ਇਹ ਗੁਰੂ ਨਾਨਕ ਦੇ ਘਰ ਦੀ ਕਰਾਮਾਤ ਨੂੰ ਨਹੀਂ ਸਮਝ ਸਕਣਗੇ। ਬਾਪੂ ਨੇ ਧਨੁੱਖ ਫੜ ਕੇ ਜਦੋਂ ਚਿੱਲਾ ਚੜਾਇਆ, ਉਹ ਐਸਾ ਜ਼ੋਰ ਪਿਆ ਵੱਖੀ ਨੂੰ ਇੱਕ ਇੱਕ ਕਰਕੇ ਟੰਕਾ ਟੁੱਟਦਾ ਗਿਆ, ਲਹੂ ਦੀ ਫੁਹਾਰ ਵਗ ਤੁਰੀ। ਅਜ਼ਮਤ ਵੇਖ ਕੇ ਹਾਕਮ ਮਰਹਬਾ ਮਰਹਬਾ ਕਰ ਉੱਠੇ। ਬਾਣੀ ਕਹਿੰਦੇ ਨਾ, ਸਰਬ ਕਲਾ ਸਮਰੱਥ ਪ੍ਰਭ ਪੂਰੇ ਗੁਰਦੇਵ। Guru is all powerful, he possesses all the power. ਸੋ ਤੇ ਇਦਾਂ ਦਾ ਭਾਂਡਾ ਹੈ ਜਿਹਦੇ ਚੋਂ ਕਰਾਮਾਤ ਡੁੱਲ ਡੁੱਲ ਪੈਂਦੀ ਹੈ, ਕੁਝ ਵੀ ਕਰ ਸਕਦਾ ਹੈ। ਜ਼ਖਮ ਦੇ ਤੋਪੇ ਗਏ ਟੁੱਟ, ਲਹੂ ਵਗ ਤੁਰਿਆ। ਸਿੰਘਾਂ ਨੇ ਬੇਨਤੀ ਕੀਤੀ, ਮਹਾਰਾਜ ਫਿਰ ਬੁਲਾ ਲੈਨੇ ਆ ਡਾਕਟਰ ਨੂੰ, ਹਕੀਮ ਨੂੰ, ਫਿਜ਼ੀਸ਼ੀਅਨ ਨੂੰ, ਵਰਾਹ ਨੂੰ, ਉਹ ਟੰਕੇ ਲਾ ਦਵੇਗਾ। ਮਹਾਰਾਜ ਕਹਿੰਦੇ ਨਹੀਂ, ਇਲਾਜ ਦੀ ਜ਼ਰੂਰਤ ਨਹੀਂ ਹੈ। ਅਸਲ ਦੇ ਵਿੱਚ ਮੈਂ ਅਕਾਲ ਜੋਤ ਹਾਂ। ਮੈਂ ਸਰੀਰਕ ਤੌਰ ਤੇ ਦਸ ਜਾਮੇ ਧਾਰਨੇ ਸੀ ਗੁਰੂ ਨਾਨਕ ਤੋਂ, ਇਸ ਜਾਮੇ ਤਾਈਂ ਜੋ ਜੋ ਕਰਮ ਮੈਂ ਕਰਨੇ ਸੀ ਕਰ ਲਏ ਨੇ। ਹੁਣ ਐਸਾ ਗੁਰੂ ਤੁਹਾਨੂੰ ਬਖਸ਼ਾਂਗਾ ਜਿਹਦਾ ਜੋਤੀ ਜੋਤ ਦਿਹਾੜਾ ਆਵੇਗਾ ਹੀ ਨਹੀਂ, ਉਹਦਾ ਸਿਰਫ ਗੁਰਤਾ ਗੱਦੀ ਦਿਵਸ ਹੀ ਆਵੇਗਾ। ਸ਼ਬਦ ਮਰਦਾ ਨਹੀਂ ਹੈ ਨਾ, ਸਰੀਰ ਮਰਦਾ ਹੈ। ਗੁਰੂ ਤੇ ਸ਼ਬਦ ਬਣ ਕੇ ਪ੍ਰਗਟ ਹੈ। ਤੇ ਨਾਲੇ ਹਰ ਵਾਰ ਮਹਾਰਾਜ ਇੱਕ ਬਚਨ ਕਰਿਆ ਕਰਦੇ ਸਨ, ਅਬ ਰੀਝ ਕੈ ਦੇਹੋ ਵਹਿ ਹਮਕੋ, ਜੋ ਹੋ ਬਿਨਤੀ ਕਰ ਜੋਰ ਕਰੋ, ਜਬ ਆਪ ਕੀ ਔਧ ਨਿਧਾਨ ਬਣੇ ਅਤ ਹੀ ਰਣ ਮੈਂ ਤਬ ਜੂਝ ਮਰੂੰ। ਕਹਿੰਦੇ ਹੁੰਦੇ ਸੀ ਦੀਨ ਲਈ ਧਰਮ ਲਈ ਮੈਦਾਨੇ ਜੰਗ ਵਿੱਚ ਜੂਝ ਕੇ ਮਰਾਂ। ਪਰ ਸੋਚਣ ਵਾਲੀ ਗੱਲ ਇਹ ਹੈ ਵੀ ਕਿਹੜੀ ਮਾਂ ਨੇ ਸੂਰਮਾ ਪੈਦਾ ਕੀਤਾ ਜਿਹੜਾ ਮੈਦਾਨੇ ਜੰਗ ਵਿੱਚ ਗੁਰੂ ਗੋਬਿੰਦ ਸਿੰਘ ਨੂੰ ਕੱਟ ਦਵੇ। ਚੌਦਾਂ ਜੰਗਾਂ ਵਿੱਚ ਕੋਈ ਕੱਟਣ ਵਾਲਾ ਨਾ ਆਇਆ। ਇਹ ਵੀ ਅਕਾਲ ਪੁਰਖ ਗੁਰਦੇਵ ਨੇ ਆਪ ਹੀ ਦੇਵ ਨੇ ਤੈਸੀ ਕੀਤੀ ਹੈ ਵੀ ਪਠਾਣਾ ਨੇ ਖੰਜਰ ਮਾਰ ਦਿੱਤਾ, ਵੰਗਾਰ ਕੇ ਤੇ ਸਾਵੇਂ ਕੋਈ ਵੀ ਨਾ ਆ ਸਕਿਆ। ਹੁਣ ਸ਼ਸਤਰ ਨਾਲ ਜਾਣਾ ਚਾਹੁੰਦੇ ਨੇ, ਉਹਨਾਂ ਦੀ ਮਰਜ਼ੀ ਹੈ, ਸ਼ਹਾਦਤ ਦੀ ਅਵਧੀ ਸ਼ਸਤਰ ਨਾਲ ਮਿਲਦੀ ਹੈ।
ਸਤਿਗੁਰ ਜੇਵਡ ਅਵਰ ਨਾ ਕੋਏ, ਗੁਰ ਪਾਰ ਬ੍ਰਹਮ ਪਰਮੇਸ਼ਰ ਸੋਏ। ਖੁਦ ਖੁਦਾ ਗੁਰੂ ਗੋਬਿੰਦ ਸਿੰਘ ਦੇ ਆਪਣੇ ਕੌਤਕ ਨੇ। ਅਵਤਾਰੀ ਪੁਰਸ਼ ਮਰਜ਼ੀ ਨਾਲ ਆਉਂਦੇ ਨੇ, ਮਰਜ਼ੀ ਨਾਲ ਜਾਂਦੇ ਨੇ। ਉਹ ਮੁਕਤ ਰੂਹਾਂ ਹੁੰਦੀਆਂ ਨੇ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਤੇ ਨਾਲੇ ਇੱਕ ਗੱਲ ਹੋਰ ਕਿਹਾ ਕਰਦੇ ਸਨ, ਅੱਲਾ ਯਾਰ ਖਾਂ ਨੇ ਬੜਾ ਸੁੰਦਰ ਲਿਖਿਆ ਹੈ। ਉਹ ਫਾਰਸੀ, ਅਰਬੀ, ਉਰਦੂ ਦਾ ਵਿਦਵਾਨ ਗੰਜੇ ਸ਼ਹੀਦਾਂ ਵਿੱਚ ਲਿਖਦਾ ਹੈ, ਇੱਕ ਬਾਰ ਨਜ਼ਰ ਸੂਏ ਫਲਕ ਕਰਕੇ ਉਹ ਬੋਲੇ, ਹੋਤੀ ਹੈ ਜੋ ਕੁਛ ਆਸ਼ਿਕੇ ਸਾਦਕ ਪੇ ਹੋਲੇ, ਬਰਸ਼ੀ ਹੈ ਇਜਾਜ਼ਤ ਤੂ ਕਲੇਜੇ ਮੇਂ ਗਡੋਲੇ, ਸਰ ਕਾਟ ਕੇ ਤਨ ਚਾਹੇ ਤੋ ਨੇਜ਼ੇ ਪੇ ਪਰੋਲੇ। ਹੈ ਸ਼ੌਕ ਸ਼ਹਾਦਤ ਕਾ ਹਮੇਂ ਸਭ ਸੇ ਜ਼ਿਆਦਾ, ਹੂੰ ਸੌ ਸਰ ਵੀ ਕੁਰਬਾਨ ਤੋ ਨਹੀਂ ਰੱਬ ਸੇ ਜ਼ਿਆਦਾ। ਇਹ ਕੋਈ ਵੱਡੀ ਗੱਲ ਨਹੀਂ ਕਹਿੰਦੇ ਮੇਰੇ ਸਾਹਿਬਜ਼ਾਦੇ ਸ਼ਹੀਦ ਹੋਏ, ਮੇਰੇ ਪਿਤਾ ਗੁਰੂ ਤੇਗ ਬਹਾਦਰ ਸ਼ਹੀਦ ਹੋਏ, ਮੈਂ ਧਰਮ ਦੇ ਬੂਟੇ ਨੂੰ ਹਰਿਆਂ ਰੱਖਣ ਲਈ ਆਪਣਾ ਲਹੂ ਵੀ ਇਹਦੀਆਂ ਜੜ੍ਹਾਂ ਵਿੱਚ ਪਾ ਦਵਾਂਗਾ। ਇੱਕ ਸਿਰ ਤੇ ਕੀ ਸੌ ਸਿਰ ਵੀ ਹੋਣ ਤੇ ਮੈਂ ਧਰਮ ਲਈ ਦੇ ਦਵਾਂ। ਇਹ ਗੁਰੂ ਦੀ ਕੁਝ ਹਸਤੀ ਐਸੀ ਹੈ, ਨਾਲੇ ਉਹ ਸਰੀਰ ਕਰਕੇ ਜਾ ਰਹੇ ਨੇ। ਡਰ ਤੇ ਮੌਤ ਦਾ ਉਸ ਨੂੰ ਹੈ ਜੋ ਮਿਟੇਗਾ, ਉਹਨੇ ਤੇ ਮਿਟਣਾ ਨਹੀਂ, ਉਹ ਜੋਤ ਸਰੂਪ ਨੇ। ਉਹਦੇ ਕਿਹਾ ਕਰਦੇ ਸਨ, ਮੰਜੇ ਤੇ ਜੇ ਮੌਤ ਆ ਗਈ ਨਾ ਘਰ ਵਿੱਚ ਪਏ ਨੂੰ, ਤੇ ਤੈਨੂੰ ਯਾਦ ਨਹੀਂ ਕਿਸੇ ਨੇ ਕਰਨਾ। ਜੇ ਧਰਮ ਲਈ ਮੌਤ ਆਵੇਗੀ ਤੇ ਵਡਿਆਈ ਦੇ ਜਹਾਜ਼ ਤੇ ਚੜ੍ਹ ਜਾਵੇਂਗਾ, ਬੇੜੇ ਤੇ ਚੜ੍ਹੇਗਾ। ਧੰਨ ਜੀਓ ਤਿਹ ਕੋ ਜਗ ਮੈਂ ਮੁਕਤੇ ਹਰ ਚਿਤ ਮੈਂ ਯੁੱਧ ਵਿਚਾਰੈ, ਦੇਹ ਅਨਿਤ ਨਾ ਨਿਤ ਰਹੈ ਜਸ ਨਾਵ ਚੜੈ ਭਵ ਸਾਗਰ ਤਾਰੈ। ਮਹਾਰਾਜ ਕਹਿੰਦੇ ਨਹੀਂ, ਹੁਣ ਸਾਡਾ ਸਮਾਂ ਆ ਗਿਆ, ਸਰਗੁਣ ਸਰੂਪ ਛੱਡ ਕੇ ਸ਼ਬਦ ਅਵਤਾਰ ਬਣਨਾ ਹੈ। ਇਦਾਂ ਨਗੀਨਾ ਘਾਟ ਤੋਂ ਤਖਤ ਸ੍ਰੀ ਹਜੂਰ ਸਾਹਿਬ ਵੱਲ ਨੂੰ ਪਾਤਸ਼ਾਹ ਚੱਲ ਪਏ, ਜਾ ਰਹੇ ਨੇ ਦੀਨ ਦੁਨੀਆ ਦੇ ਮਾਲਕ। ਅਖੀਰ ਸਤਾਰਾਂ ਸੌ ਪੈਂਹਠ ਬਿਕਰਮੀ ਸੰਮਤ ਕੱਤਕ ਸੁਦੀ ਦੂਜ ਨੂੰ ਪੰਜ ਪੈਸੇ ਨਰੀਅਲ ਸ਼੍ਰੀ ਆਦਿ ਗ੍ਰੰਥ ਸਾਹਿਬ ਦੇ ਸਾਵੇਂ ਰੱਖ ਕੇ ਮੱਥਾ ਟੇਕਿਆ, ਪਰਿਕਰਮਾ ਕੀਤੀ, ਐਲਾਨ ਕਰ ਦਿੱਤਾ, ਸਿੱਖੋ ਅੱਜ ਤੋਂ ਸ਼ਰੀਰ ਨਹੀਂ ਸ਼ਬਦ ਗੁਰੂ ਹੈ ਤੁਹਾਡਾ। ਇਤਿਹਾਸ ਵਿੱਚ ਦਰਜ ਹੈ, ਪੰਥ ਪ੍ਰਕਾਸ਼ ਦੇ ਵਿੱਚ ਪੈਸੇ ਪੰਚ ਨਲੇਰ ਲੈ ਤਿਸ ਅਗਰ ਟਿਕਾਇਓ, ਕਰ ਪ੍ਰਕਰਮਾ ਗੁਰੂ ਜੀ ਨਿਜ ਮਾਥ ਝੁਕਾਇਓ। ਮੱਥਾ ਟੇਕ ਦਿੱਤਾ, ਸਿਰ ਝੁਕਾ ਦਿੱਤਾ। ਗੁਰੂ ਗ੍ਰੰਥ ਕੋ ਗੁਰੂ ਥਪਿਓ ਕੁਣਕਾ ਬਟਵਾਇਓ, ਸ੍ਰੀ ਮੁਖ ਤੈ ਸਭ ਸਿੱਖਨ ਕੋ ਇਮ ਹੁਕਮ ਸੁਣਾਇਓ। ਪ੍ਰਸ਼ਾਦ ਵਰਤਾ ਦਿੱਤਾ, ਮੱਥਾ ਟੇਕ ਦਿੱਤਾ। ਆਉਂਦਾ ਨਾ ਬਾਣੀ ਚ, ਨੈਣੀ ਦੇਖੋ ਗੁਰ ਦਰਸ਼ਨੋ ਗੁਰ ਚਰਣੀ ਮੱਥਾ, ਗੁਰੂ ਨੂੰ ਮੱਥਾ ਟੇਕਣਾ ਹੈ। ਉੱਥੇ ਕਹਿੰਦੇ ਨੇ ਹੁਕਮ ਇਹ ਕੀਤਾ, ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਗ੍ਰੰਥ ਇਹਨੂੰ ਕਿਤਾਬ ਕਰਕੇ ਨਹੀਂ ਮੰਨਣਾ, ਗੁਰੂ ਗ੍ਰੰਥ ਜੀ ਮਾਨਿਓ। ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੈ, ਖੋਜ ਸ਼ਬਦ ਮੈਂ ਲੇਹ। ਕਹਿੰਦੇ ਸ਼ਬਦ ਕਦੇ ਵੀ ਜੜ ਨਹੀਂ ਹੁੰਦਾ, ਚੇਤਨ ਹੈ। ਸਤਿਗੁਰ ਜਾਗਤਾ ਹੈ ਦੇਵ, ਇਹਨੂੰ ਕਿਤਾਬ ਨਾ ਸਮਝਿਓ। ਦੁਨਿਆਵੀ ਕਿਤਾਬਾਂ ਕੇਵਲ ਜੀਵਨ ਜਾਚ ਸਿਖਾਉਂਦੀਆਂ ਨੇ, ਪਰਮਾਰਥ ਦਾ ਰਸਤਾ ਨਹੀਂ ਦੇ ਸਕਦੀਆਂ। ਇਹ ਪਰਮਾਤਮਾ ਦੀ ਪ੍ਰਾਪਤੀ ਦਾ ਰਸਤਾ ਹੈ। ਜਾਗਤ ਜੋਤ ਸਮਝਦੇ ਆ ਤਾਂ ਹੀ ਸੁੰਦਰ ਰੁਮਾਲੇ ਚਵਰ ਤੇ ਛਤਰ ਝੂਲਦਾ ਹੈ। ਕਿਤਾਬਾਂ ਨੂੰ ਰੁਮਾਲਿਆਂ ਦੀ ਥੋੜਾ ਲੋੜ ਹੁੰਦੀ ਹੈ, ਕਿਤਾਬਾਂ ਨੂੰ ਚੌਰ ਦੀ ਲੋੜ ਨਹੀਂ ਹੁੰਦੀ, ਤਖਤ ਦੀ ਲੋੜ ਨਹੀਂ ਹੁੰਦੀ। ਇਹ ਕਿਤਾਬ ਨਹੀਂ ਹੈ, ਇਹ ਕੇਵਲ ਸਰੂਪ ਹੈ ਸ਼ਬਦ ਨੂੰ ਟਿਕਾਉਣ ਦੇ ਲਈ। ਤੇ ਜਿੰਨਾ ਅਦਬ ਸ਼ਬਦ ਦਾ ਹੈ ਓਨਾ ਹੀ ਸਰੂਪ ਦਾ ਹੁੰਦਾ ਹੈ। ਕਈ ਆਖਣਗੇ ਗੁਰੂ ਜੋਤ ਹੈ, ਬੰਦਾ ਪੁੱਛੇ ਵੀ ਜੋਤ ਤੇ ਹੈ, ਜੇ ਸਰੀਰ ਦਾ ਅਦਬ ਨਹੀਂ ਕਰਨਾ ਤੇ ਮੈਨੂੰ ਦੱਸੋ ਵੀ ਇਹ ਜਿਹੜੀ ਲਾਟ ਹੈ ਦੀਵੇ ਤੋਂ ਬਿਨਾਂ ਕਿੱਥੇ ਟਿਕੇਗੀ? ਸਰੀਰ ਤੋਂ ਬਿਨਾਂ ਸ਼ਬਦ ਕਿਵੇਂ ਪ੍ਰਗਟ ਹੋ ਸਕਦਾ ਹੈ? ਸਰੂਪ ਤੋਂ ਬਿਨਾਂ ਸ਼ਬਦ ਕਿੱਥੇ ਟਿਕੇਗਾ? ਤੋ ਜਿੰਨਾ ਅਦਬ ਸਰੀਰ ਦਾ ਉਨਾ ਹੀ ਸ਼ਬਦ ਦਾ, ਜਿੰਨਾ ਸ਼ਬਦ ਦਾ ਉਨਾ ਹੀ ਗ੍ਰੰਥ ਦਾ। ਇਹਨੂੰ ਕਿਤਾਬ ਨਹੀਂ ਸਮਝਣਾ। ਮਹਾਰਾਜ ਨੇ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਬਖਸ਼ ਦਿੱਤੀ। ਔਰ ਉੱਥੇ ਕਹਿੰਦੇ ਹੁਕਮਨਾਮਾ ਪਤਾ ਕੀ ਆਇਆ ਸੀ? ਬਾਣੀ ਦਾ ਫਰਮਾਨ ਹੈ, ਅਬਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ, ਮਨ ਇੱਛੇ ਸੇਈ ਫਲ ਪਾਏ ਕਰਤੇ ਆਪ ਵਸਾਇਆ ਰਾਮ। ਇਹ ਉਦੋਂ ਹੁਕਮਨਾਮਾ ਆਇਆ ਸੀ। ਕੱਤਕ ਸੁਦੀ ਪੰਜਵੀਂ ਸਤਾਰਾਂ ਸੌ ਪੈਂਹਠ ਬਿਕਰਮੀ ਸੰਮਤ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਖਿਆ ਚਿਖਾ ਤਿਆਰ ਕਰੋ, ਅਸੀਂ ਚੋਲਾ ਛੱਡਣਾ ਹੈ। ਕਹਿੰਦੇ ਨੇ ਡੇਢ ਪਹਿਰ ਰਾਤ ਰਹਿੰਦੀ ਦਾ ਸਮਾਂ ਸੀ। ਗੁਰਦੇਵ ਸ਼ਸਤਰ ਬਸਤਰ ਸੁਜਾ ਕਰਕੇ ਅਰਦਾਸਾ ਸੋਧ ਕੇ ਗੱਜ ਵੱਜ ਕੇ ਫਤਿਹ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਬਹ ਹੋਈ, ਕਨਾਤਾਂ ਦੇ ਅੰਦਰ ਸਿੱਖ ਪ੍ਰਵੇਸ਼ ਕੀਤੇ। ਚਿਖਾ ਠੰਡੀ ਸੀ। ਜਦੋਂ ਚਿਖਾ ਫਰੋਲੀ ਗਈ ਤੇ ਛੋਟੀ ਜਿਹੀ ਦਸਤਾਰ ਕੇਸਕੀ ਦੀ ਮਿਲੀ ਹੈ, ਨਾ ਕੋਈ ਸ਼ਸਤਰ ਮਿਲਿਆ। ਤੇ ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਵੀ ਫੁੱਲ ਨਹੀਂ ਮਿਲੇ, ਹੱਡੀਆਂ ਨਹੀਂ ਮਿਲੀਆਂ। ਤੇ ਪੰਥ ਪ੍ਰਕਾਸ਼ ਵਿੱਚ ਜ਼ਿਕਰ ਹੈ, ਬਿਨ ਸਿਦਕ ਜੋ ਥੇ ਬੀਚ ਮੈਂ ਉਹ ਥਾਪ ਕੇ ਮਨ ਇਹੋ ਹੈ, ਨਹਿ ਮਿਲੇ ਅਸਤੀ ਇਹਾਂ ਸੇ ਜੇ ਗਏ ਗੁਰੂ ਸੰਦੇਹ ਹੈ। ਬੇਸਿਦਕੇ ਕਹਿੰਦੇ ਜੇ ਗੁਰੂ ਸਰੀਰ ਕਰਕੇ ਗਿਆ ਹੋਇਆ ਤੇ ਅਸਤੀ ਨਹੀਂ ਮਿਲਣੀ ਚਾਹੀਦੀ, ਇਦਾਂ ਜਾ ਨਹੀਂ ਸਕਦੇ, ਉਹ ਅਸਤੀਆਂ ਹੋਣੀਆਂ ਫੋਲਣ ਲੱਗ ਪਏ। ਜਦੋਂ ਅੰਗੀਠਾ ਫੋਲਿਆ ਤੇ ਵਿੱਚੋਂ ਕੁਝ ਵੀ ਨਾ ਨਿਕਲਿਆ। ਤੇ ਇੱਥੋਂ ਸਿੱਖਾਂ ਨੂੰ ਇੱਕ ਗੱਲ ਦੀ ਸਮਝ ਪੈ ਗਈ, ਉਹ ਐਸੇ ਅਵਤਾਰੀ ਪੁਰਸ਼ ਨੇ ਜਿਨ੍ਹਾਂ ਦੀ ਖੇਡ ਕੁਝ ਐਸੀ ਹੈ, ਮਰਜ਼ੀ ਨਾਲ ਪ੍ਰਗਟ ਤੇ ਮਰਜ਼ੀ ਨਾਲ ਗੁਪਤ। ਕਈ ਆਖਣਗੇ ਲਓ ਜੀ ਗੁਰੂ ਨਾਨਕ ਸਾਹਿਬ ਗੁਰੂ ਗੋਬਿੰਦ ਸਿੰਘ ਬਾਰੇ ਹੀ ਆਉਂਦਾ ਵੀ ਸਰੀਰ ਨਹੀਂ ਮਿਲਿਆ, ਫੁੱਲ ਨਹੀਂ ਮਿਲੇ ਅੰਗੀਠੇ ਵਿੱਚੋਂ, ਬਾਕੀ ਗੁਰਦੇਵ ਤੇ ਸੰਸਕਾਰੇ ਗਏ। ਇਹ ਗੁਰੂ ਦੀ ਆਜ਼ਾਦ ਹਸਤੀ ਹੈ। ਸਤਿਗੁਰ ਮੇਰਾ ਬੇਮੁਹਤਾਜ, ਹੀ is totally independent. ਚਿੱਤ ਕਰੇ ਤੇ ਸਰੀਰ ਦਾ ਸੰਸਕਾਰ ਕਰਾਵੇ, ਚਿੱਤ ਕਰੇ ਤੇ ਗੁਪਤ ਹੋ ਜਾਵੇ। ਉਹ ਤੁਹਾਡੇ ਮੇਰੇ ਵਾਂਗੂ ਬੱਝਾ ਨਹੀਂ ਹੈ ਨਾ ਕੁਦਰਤ ਦੀ ਇਸ ਰਚਨਾ ਦੇ ਵਿੱਚ, ਉਹਦੇ ਕੁਦਰਤ ਨੂੰ ਰਚਣ ਵਾਲਾ ਹੈ। Guru is the creator, Guru is the doer. ਤੋ ਯਾਦ ਰੱਖਿਓ, ਗੁਰੂ ਤੇ ਇਹ ਮਿਸਾਲਾਂ ਨਹੀਂ ਢੁਕਦੀਆਂ ਵੀ ਐਦਾਂ ਕੀਤਾ ਪਹਿਲੇ ਗੁਰਾਂ, ਦੂਜਿਆਂ ਐਦਾਂ ਕੀਤਾ, ਸਾਰੇ ਹੀ ਆਜ਼ਾਦ ਹਸਤੀ ਨੇ। ਤੋ ਮਹਾਰਾਜ ਦੇ ਸਰੀਰ ਦੇ ਫੁੱਲ ਨਹੀਂ ਮਿਲੇ। ਬਾਣੀ ਨੂੰ ਪੁੱਛੋ ਇਦਾਂ ਹੋ ਸਕਦਾ? ਕਹਿੰਦੇ ਗੁਰ ਕਰਤਾ ਗੁਰ ਕਰਨਹਾਰ ਗੁਰਮੁਖ ਸੱਚੀ ਸੋਏ, ਗੁਰ ਤੇ ਬਾਹਰ ਕਿਛ ਨਹੀਂ, ਗੁਰ ਕੀਤਾ ਲੋੜੇ ਸੋ। Nothing is beyond Guru Gobind Singh. He is the creator, he is the doer. ਤੇ ਜਿਹੜਾ ਹੁਕਮ ਵਿੱਚ ਚੱਲੇਗਾ ਕਹਿੰਦੇ ਉਹਦੀ ਜੈ ਜੈਕਾਰ ਹੈ। ਗੁਰੂ ਤੋਂ ਬਾਹਰ ਕੁਝ ਵੀ ਨਹੀਂ ਹੈ। ਗੁਰ ਸਮਰੱਥ ਗੁਰ ਨਿਰੰਕਾਰ ਗੁਰ ਉੱਚਾ ਅਗਮ ਅਪਾਰ। ਗੁਰੂ ਬੁਲੰਦ ਹੈ, ਅਗੰਮ ਹੈ। ਕਈ ਵਾਰ ਜੇ ਨਾ ਸਾਖੀਆਂ ਸਮਝ ਆਉਣ ਤੇ ਇੱਕ ਗੱਲ ਦਾ ਖਿਆਲ ਰੱਖਿਓ, ਇਹ ਨਾ ਸਮਝੋ ਇਦਾਂ ਹੋਇਆ ਨਹੀਂ, ਇਹ ਸਮਝ ਲਿਓ ਵੀ ਗੁਰੂ ਦੀ ਸੀਮਾ ਹੀ ਕੋਈ ਨਹੀਂ, ਅਸੀਮ ਹੈ, ਸਾਡੀ ਸੁਰਤੀ ਦੀ ਇੱਕ ਸੀਮਾ ਹੈ। ਤੇ ਕੁੱਜੇ ਦੀ ਸੀਮਾ ਹੁੰਦੀ ਹੈ, ਰੰਚਕ ਮਾਤਰ ਜਾਲੀ ਸਹਾਰ ਸਕਦਾ, ਸਾਗਰ ਨਹੀਂ ਕੁੱਜੇ ਵਿੱਚ ਆਉਂਦੇ ਹੁੰਦੇ। ਗੁਰੂ ਦੀ ਸਾਗਰ ਵਾਲੀ ਹਸਤੀ ਹੈ। ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਉਹ ਗੋਬਿੰਦ ਕੀ ਕਮ ਹੈ। ਅੱਲਾ ਯਾਰ ਖਾਂ ਕਹਿੰਦਾ ਗੁਰੂ ਗੋਬਿੰਦ ਵਰਗਾ ਕੋਈ ਨਹੀਂ। ਗੁਰ ਕੀ ਮਹਿਮਾ ਅਗਮ ਹੈ, ਕਿਆ ਕਥੇ ਕਥਨ ਹਾਰ, ਜਿਤੜੇ ਫਲ ਮਨ ਬਾਂਛੀਐ ਹੈ ਤਿਤੜੇ ਸਤਿਗੁਰ ਪਾਸ। ਉਹ ਫਲ ਪ੍ਰਦਾਤਾ ਹੈ। ਅਖੀਰ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਉਹ ਬਖਸ਼ ਗਏ। ਮੈਂ ਫਿਰ ਕਹਿ ਦਵਾਂ, ਇਹਨਾਂ ਦਾ ਗੁਰਤਾ ਗੱਦੀ ਦਿਵਸ ਹੀ ਮਨਾਇਆ ਜਾਂਦਾ, ਜੋਤੀ ਜੋਤ ਆਵੇਗਾ ਨਹੀਂ।